ਐਂਟੀ ਕ੍ਰਾਈਮ ਐਂਟੀ ਕੁਰੱਪਸ਼ਨ ਐਸੋਸੀਏਸ਼ਨ ਵੱਲੋਂ ਨਵੇਂ ਮੈਂਬਰਾਂ ਨੂੰ ਨਿਯੁਕਤੀ ਪੱਤਰ ਸੌਂਪੇ ਗਏ। ਐਂਟੀ ਕ੍ਰਾਈਮ ਐਂਟੀ ਕੁਰੱਪਸ਼ਨ ਐਸੋਸੀਏਸ਼ਨ ਦੀ ਵਿਸ਼ੇਸ਼ ਮੀਟਿੰਗ ਕੀਤੀ ਗਈ ਤੇ ਦਫ਼ਤਰ ਗੁਰੂ ਨਾਨਕ ਮਾਰਕੀਟ, ਲੰਮਾ ਪਿੰਡ ਚੌਂਕ, ਜਲੰਧਰ ਵਿਖੇ ਹੋਈ। ਨਵੇਂ ਮੈਂਬਰ ਪੰਜਾਬ ਦੇ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਨੇ ਕਿਹਾ ਕਿ ਉਹ ਬਹੁਤ ਖੁਸ਼ ਹਨ। ਇਸ ਵਾਰ ਨਵੇਂ ਮੈਂਬਰ ਵਿੱਚ ਬਹੁਤ ਜ਼ਿਆਦਾ ਡਾਕਟਰ ਹਨ, ਜੋ ਆਪਣੇ ਖੇਤਰ ਵਿੱਚ ਬਹੁਤ ਹੁਸ਼ਿਆਰ ਅਤੇ ਪੂਰੀ ਤਰ੍ਹਾਂ ਤਜਰਬੇਕਾਰ ਹਨ। ਜੋਗਿੰਦਰਪਾਲ ਸ਼ਰਮਾ ਨੇ ਕਿਹਾ ਕਿ ਸਾਡਾ ਮੰਤਵ ਇਹ ਹੈ ਕਿ ਕਿਸੇ ਨਾਲ ਵੀ ਗਲਤ ਨਾ ਹੋਵੇ। ਇਸ ਮੌਕੇ ਯਸ਼ਪਾਲ ਸਰਫੀ, ਹੋਰ ਵੀ ਕਈ ਮੈਂਬਰ ਹਾਜ਼ਰ ਸਨ।
ਐਂਟੀ ਕ੍ਰਾਈਮ ਐਂਟੀ ਕੁਰੱਪਸ਼ਨ ਸੁਰਿੰਦਰ ਸਿੰਘ ਕੈਰੋਂ ਪੰਜਾਬ ਪ੍ਰੈਜ਼ੀਡੈਂਟ ਵੱਲੋਂ ਅੱਜ ਮੀਟਿੰਗ ਰੱਖੀ ਗਈ ਸੀਗੀ। ਇਹਦੇ ਵਿੱਚ ਅੱਜ ਸਾਡੇ ਬੋਡੀ ਦੇ ਵਿੱਚ ਡਾਕਟਰ ਸਾਹਿਬ ਸਾਰੇ ਸ਼ਾਮਲ ਹੋਏ ਹਨ, ਜਿਨ੍ਹਾਂ ਦੀ ਡਾਕਟਰਾਂ ਦੀ ਅਸੀਂ ਅੱਜ ਬੋਡੀ ਬਣਾਈ ਹੈ ਔਰ ਨਾਲ ਸਾਡੇ ਹੋਰ ਵੀ ਮੈਂਬਰ ਜੁੜੇ ਹਨ। ਅਤੇ ਅੱਜ ਸਾਡੀ ਜਿਹੜੀ ਪੰਜਾਬ ਦੀ ਬੋਡੀ ਸੀਗੀ, ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਜਿਹੜੇ ਹੈ ਆਇਡੈਂਟੀ ਕਾਰਡ, ਨਿਯੁਕਤੀ ਪੱਤਰ ਦਿੱਤੇ ਹਨ। ਮੈਂ ਉਹਨਾਂ ਦਾ, ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਡੀ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਵਿੱਚ ਸ਼ਾਮਲ ਹੋ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿੱਥੇ ਵੀ ਕੋਈ ਤੁਹਾਨੂੰ ਸਾਡੀ ਲੋੜ ਪਏਗੀ, ਅਸੀਂ ਕੈਂਪ ਲਾ ਕੇ ਲੋੜਵੰਦ ਨੂੰ ਦਵਾਈਆਂ ਫ੍ਰੀ ਔਰ ਕੈਂਪ ਸਾਡਾ ਜਿਹੜਾ ਲੱਗੇਗਾ, ਉਹ ਡਾਕਟਰ ਸਾਹਿਬ ਵੱਲੋਂ ਲੱਗੇਗਾ। ਇਸ ਕਰਕੇ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਯੂਥ ਦੀ ਬਾਡੀ ਜਿਹੜੀ ਹੈ, ਬਾਡੀ ਤਿਆਰ ਕਰਕੇ ਅਸੀਂ ਪੰਜਾਬ ਦੀ ਬਾਡੀ ਤਿਆਰ ਕਰਾਂਗੇ ਔਰ ਜਲੰਧਰ ਦੇ ਵਿੱਚ ਵੀ ਅਸੀਂ ਸਾਡੇ ਜਿਹੜੇ ਬੱਚੇ ਹੈ, ਉਹਨਾਂ ਨੂੰ ਵਧੀਆ ਸਿੱਖਿਆ ਦੇ ਕੇ ਔਰ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਦਾ ਸਾਡੇ ਵਿੱਚੋਂ ਜਿਹੜੀ ਵੀ ਕ੍ਰਾਈਮ ਹੋ ਰਿਹਾ ਹੈ, ਜਿੱਥੇ ਕੋਈ ਰਿਸ਼ਵਤ ਲੈ ਰਿਹਾ ਹੈ ਜਾਂ ਕੋਈ ਨਸ਼ਾ ਵੇਚ ਰਿਹਾ ਹੈ ਜਾਂ ਬੱਚਾ ਕਰ ਰਿਹਾ ਹੈ, ਜਿਹੜੇ ਬੱਚੇ ਕਰ ਰਹੇ ਹਨ, ਉਹ ਸਾਡੇ ਨੌਜਵਾਨ ਪੀੜ੍ਹੀ ਨੂੰ ਕੈਂਪ ਲਾ ਕੇ ਉਹ ਸਾਰੀਆਂ ਸਹੂਲਤਾਂ ਦੱਸਣਗੇ ਕਿ ਆਪਾਂ ਨਸ਼ਾ ਜਿਹੜਾ ਹੈ ਵੇਚਣਾ ਨਹੀਂ ਹੈ, ਨਾ ਕਰਨਾ ਹੈ। ਇਹ ਨਸ਼ਾ ਜਿਹੜਾ ਹੈ ਸਾਡੇ ਵਾਸਤੇ ਕੋਹੜ ਹੈ। ਅਸੀਂ ਸਾਰਿਆਂ ਨੂੰ ਫਿਰ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਦੀ ਮੈਂ ਵਧੀਆ ਤਰੀਕੇ ਨਾਲ ਅੱਜ ਜਿਹੜੀ ਅਸੀਂ ਮੀਟਿੰਗ ਕੀਤੀ ਹੈ, ਉਹਦੇ ਵਿੱਚ ਸਾਡੇ ਬਾਡੀ ਦੇ ਜਿਹੜੇ ਸੀਗੇ, ਜਿਹੜੇ ਬੁਲਾਏ ਗਏ ਸੀਗੇ, ਉਹਨਾਂ ਵਾਸਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਇਸ ਤਰ੍ਹਾਂ ਹੀ ਨਾਲ ਅਸੀਂ ਸਾਰੇ ਮੈਂਬਰਾਂ ਨੂੰ ਜੋੜ ਕੇ ਬਹੁਤ ਵੱਡੀ ਬਾਡੀ ਨੂੰ ਬਣਾ ਕੇ ਤੇ ਪੰਜਾਬ ਦੇ ਵਿੱਚ ਲਿਆਈਏ ਤੇ ਲੋਕਾਂ ਦਾ ਅਸੀਂ ਕੰਮ ਕਰਕੇ ਦਿਖਾਈਏ ਕਿ ਲੋਕਾਂ ਨੂੰ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਕ੍ਰਾਈਮ, ਜਿੱਥੇ ਕੋਈ ਨਸ਼ਾ, ਰਿਸ਼ਵਤਖੋਰੀ ਹੈ, ਜੇ ਕਿਸੇ ਦੀ ਲੋੜ ਹੈ, ਕਿਸੇ ਭੈਣ ਧੀ ਨੂੰ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੀ ਲੋੜ ਹੈ ਤੇ ਉਹ ਸਾਡੀ ਜਿਹੜੀ ਟੀਮ ਹੈ ਮੁਹੱਈਆ ਕਰਾਉਂਦੀ ਹੈ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਤੁਹਾਡੀ ਦਾ ਧੰਨਵਾਦ ਕਰਦਾ ਕਿ ਜਿਹੜੇ ਵੀਰ ਸਾਡੇ ਪਹੁੰਚੇ ਹਨ, ਸਾਰਿਆਂ ਨੂੰ ਜੀ ਆਇਆਂ।
ਸਰਕਾਰ ਕਿੰਨਾ ਸੁੱਤੀ ਵੀ ਹੈ, ਕੀ ਕੰਮ ਕਰ ਰਹੀ ਹੈ। ਤੇ ਜਿੰਨੇ ਵੀ ਸਾਡੇ ਡੈਲੀਗੇਟ ਸਾਹਿਬਾਨ ਆਏ ਹੋਏ ਨੇ ਨਵੇਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਪਹਿਲ ਦੇ ਆਧਾਰ ਤੇ ਕੰਮ ਕਰੀਏ, ਕਿਉਂਕਿ ਜਿਹੜੀ ਐਂਟੀ ਕ੍ਰਾਈਮ ਐਂਟੀ ਕੁਰੱਪਸ਼ਨ ਐਸੋਸੀਏਸ਼ਨ ਜਿਹੜੀ ਪੰਜਾਬ ਵਿੱਚ ਬੜੀ ਹੋਂਦ 'ਚ ਆ ਚੁੱਕੀ ਹੈ, ਉਹਦੀ ਵੀ ਕਿਸੇ ਪਰਚੇ ਦੇ ਮੁਹਤਾਜ ਨਹੀਂ ਹੈਗੀ। ਐਂਟੀ ਕ੍ਰਾਈਮ ਐਂਟੀ ਕਰਪਸ਼ਨ ਜਿਹਦਾ ਪੰਜਾਬ ਤੱਕ ਪੂਰਾ ਨਾਂ ਚੱਲ ਰਿਹਾ।
ਕਿਉਂਕਿ ਨਾ ਤਾਂ ਹੀ ਚੱਲਦਾ ਕਿ ਜਿਹੜੇ ਸੂਬਾ ਪ੍ਰਧਾਨ ਨੇ, ਜਿੱਦਾਂ ਜੋਗਿੰਦਰਪਾਲ ਸ਼ਰਮਾ ਜੀ, ਮੋਹਨ ਲਾਲ ਜੀ ਇਹ ਕੰਮ ਕਰ ਰਹੀ, ਉਹਦੇ ਨਾਲ ਜਿਹੜੇ ਸਾਡੇ ਡੈਲੀਗੇਟ ਆਪਾਂ ਬਣਾਏ, ਅੱਛਾ ਕੰਮ ਕਰ ਰਹੇ ਨੇ। ਤਾਂ ਆਪਾਂ ਇਹ ਕਹਿੰਦੇ ਹਾਂ ਕਿ ਆਪਾਂ ਇਹਦੇ ਵਿੱਚ ਇੱਕ ਤੁਹਾਨੂੰ ਪੈਂਫਲੇਟ ਵੀ ਦਿਆਂਗੇ, ਜਿਹਦੇ ਵਿੱਚ ਪੈਂਤੀ ਮੁੱਦੇ ਆ ਸਾਡੇ ਕੋਲ, ਜਿਹਦੇ ਉੱਤੇ ਤੁਸੀਂ ਉੱਤੇ ਛਾਪਾ ਵੀ ਮਾਰ ਸਕਦੇ। ਲੇਕਿਨ ਅਗਰ ਤੁਹਾਨੂੰ ਕੋਈ ਬੁਰਾਈ ਕਿਤੇ ਨਜ਼ਰ ਆਉਂਦੀ, ਕੋਈ ਨਸ਼ਾ ਵੇਚਦਾ ਜਾਂ ਕੋਈ ਮਿਲਾਵਟਖੋਰੀ ਹੁੰਦੀ, ਉਹਨੂੰ ਸਿੱਧਾ ਤੁਸੀਂ ਹੱਥ ਵੀ ਪਾ ਸਕਦੇ ਹੋ। ਪਹਿਲਾਂ ਸੂਬਾ ਜਿਹੜੇ ਪ੍ਰਧਾਨ ਨੇ ਜਾਂ ਕੋਈ ਜਨਰਲ ਸੈਕਟਰੀ ਨੇ, ਉਹਨਾਂ ਦੀ ਨੌਲੇਜ 'ਚ ਲਿਆ ਕੇ ਤੁਸੀਂ ਉਸ ਨੂੰ ਚੈੱਕ ਕਰ ਸਕਦੇ ਹੋ। ਡਾਕਟਰ ਨੇ, ਡਾਕਟਰਾਂ ਦੇ ਵਿੱਚ ਵੀ ਤੁਹਾਡਾ ਸੈੱਲ ਹੈ, ਤੁਸੀਂ ਵੀ ਚੈੱਕ ਕਰ ਸਕਦੇ ਹੋ, ਕਿਉਂਕਿ ਉਹਦੇ ਵਿੱਚ ਇਹ ਹੈ ਕਿ ਜੇ ਤੁਹਾਨੂੰ ਲੱਗੇ ਕਿ ਇਹ ਜਿਹੜਾ ਮਤਲਬ ਮਿਲਾਵਟਖੋਰੀ ਦੁੱਧ ਦੇ ਰਿਹਾ ਜਾਂ ਕਿਸ ਤਰ੍ਹਾਂ ਕਰ ਰਿਹਾ ਜਾਂ ਕੋਈ ਸਿਲੰਡਰ ਘਰੇਲੂ ਵਰਤ ਰਿਹਾ, ਇੱਕ ਦੋ ਵਾਰੀ ਵਰਬਲ ਵਾਰਨਿੰਗ ਦਿਓ ਉਹਨੂੰ, ਨਹੀਂ ਮਿਲਦਾ ਤਾਂ ਉਹਦੇ ਸੂਬਾ ਪੰਜਾਬ ਦੇ ਨਾਲ ਮਿਲ ਕੇ ਉਹਦੇ ਤੇ ਕਾਰਵਾਈ ਕਰ ਸਕਦੇ ਹੋ। ਤੇ ਮੈਂ ਹੁਣ ਬੇਨਤੀ ਕਰਾਂਗਾ ਜੋਗਿੰਦਰਪਾਲ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਬੋਡੀ ਦੇ ਸੈਕਟਰੀ ਸਾਹਿਬਾਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਜੋਗਿੰਦਰਪਾਲ ਸ਼ਰਮਾ ਜੀ।
ਬਹੁਤ ਬਹੁਤ ਵਧਾਈ ਕਿ ਜਿਹੜੇ ਸਾਡੇ ਨਾਲ ਜੁੜ ਰਹੇ ਨੇ। ਸਾਡੇ ਸੁਰਿੰਦਰ ਸਿੰਘ ਕੈਰੋਂ ਜੀ, ਇਹਨਾਂ ਦੀ ਰਹਿਨੁਮਾਈ, ਇਹਨਾਂ ਦੀ ਮਿਹਨਤ ਸਦਕਾ ਲੈ ਕੇ ਸਾਰੇ ਅੱਗੇ ਨਿਕਲ ਰਹੇ ਨੇ, ਨਾਲ ਜੁੜਦੇ ਪਏ ਨੇ ਔਰ ਬਹੁਤ ਬਹੁਤ ਵੱਡੇ ਅਹੁਦੇ ਵਾਲੇ ਡਾਕਟਰ ਸਾਹਿਬ, ਸਾਡੇ ਬਹੁਤ ਮਾਨਯੋਗ ਡਾਕਟਰ ਸਾਹਿਬ ਨਾਲ ਜੁੜ ਰਹੇ ਨੇ। ਅਸੀਂ ਇਹਨਾਂ ਨੂੰ ਵੀ ਵਧਾਈ ਦਿੰਦੇ ਹਾਂ। ਕਰਕੇ ਨਹੀਂ ਹੈਗਾ ਕਿ ਅਸੀਂ ਲੋਕਾਂ ਨੂੰ ਜਾ ਕੇ ਦਬਕੇ ਮਾਰਨੇ ਆ। ਸਾਡਾ ਇਹ ਕੰਮ ਹੈਗਾ ਕਿ ਅਸੀਂ ਸਿੱਧੇ ਰਸਤੇ ਪਾਉਣਾ ਲੋਕਾਂ ਨੂੰ। ਜੇ ਕੋਈ ਬੰਦਾ ਕੋਈ ਨਸ਼ਾ ਕਰਦਾ ਨਹੀਂ ਮੁੜਦਾ, ਸਾਡੇ ਨੌਲੇਜ 'ਚ ਲਿਆਓ, ਉਹਨੂੰ ਮੋੜਾਂਗੇ, ਜਿਹੜਾ ਦਿਖਦਾ ਉਹਨੂੰ ਫੜਾਵਾਂਗੇ। ਤੁਹਾਨੂੰ ਵੀ ਕੋਈ ਨਜਾਇਜ਼ ਦਿਖਦਾ ਪਿਆ ਵੀ ਕੰਮ ਕੋ ਹੋ ਰਿਹਾ, ਉਹਨੂੰ ਜਾ ਕੇ ਅਸੀਂ ਸਾਰਿਆਂ ਨੇ ਰਲ ਕੇ ਗਲਤ ਕੰਮ ਨੂੰ ਰੋਕਣਾ, ਸਹੀ ਕੰਮ ਨੂੰ ਕਰਨਾ। ਜਿਹੜਾ ਕੰਮ ਅਸੀਂ ਕਰਨਾ, ਸਾਨੂੰ ਪਬਲਿਕ ਸਾਡੇ ਨਾਲ ਜੁੜੇ ਵੀ ਅਸੀਂ ਕੰਮ ਵਧੀਆ ਕਰ ਰਹੇ ਹਾਂ, ਅੱਛਾ ਕਰ ਰਹੇ ਹਾਂ, ਸਾਡੇ ਨਾਲ ਜੁੜਨ। ਇਹੋ ਜਿਹਾ ਕੰਮ ਕਰਕੇ ਦਿਖਾਉਣਾ ਆ। ਸਾਡੀ ਲੋਕਾਂ ਦੇ ਵਿੱਚ ਇੱਦਾਂ ਦੀ ਭਾਵਨਾ ਬਣ ਜਾਣੀ ਚਾਹੀਦੀ ਹੈ ਹਰ ਮੈਂਬਰ ਦੀ ਕਿ ਜਿੱਥੇ ਵੀ ਹੈਗਾ ਪਿੰਡ 'ਚ, ਸ਼ਹਿਰ 'ਚ, ਇਹ ਬੰਦੇ ਕੰਮ ਬਹੁਤ ਵਧੀਆ ਕਰਦੇ ਪਏ ਨੇ, ਇਹਨਾਂ ਨਾਲ ਜੁੜਨਾ ਹੈ। ਐਂਟੀ ਕ੍ਰਾਈਮ ਐਂਟੀ ਕੁਰੱਪਸ਼ਨ ਦਾ ਮਤਲਬ ਹੈਗਾ ਕਿ ਅਸੀਂ ਇੱਥੋਂ ਕੋਈ ਵੀ ਬੁਰਾਈ ਇਹਨੂੰ ਖਤਮ ਕਰਨਾ ਹੈ।
ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਜੀ, ਸਫਰੀ ਜੀ, ਅਰੋੜਾ ਸਾਹਿਬ ਜੀ, ਮੇਰੀ ਭੈਣ ਜੀ, ਬਾਕੀ ਜਿੰਨੇ ਵੀ ਮੇਰੇ ਇੱਥੇ ਮਿੱਤਰ ਪੱਤਰਕਾਰ ਭਰਾ ਆਏ ਆ, ਡਾਕਟਰ ਸਾਹਿਬ ਆਏ ਆ। ਜਿਹੜਾ ਇਹ ਕੰਮ ਆਪਾਂ ਵਿੱਢਿਆ, ਇਹ ਕੰਮ ਇੱਕ ਬਹੁਤ ਸੇਵਾ ਭਾਵਨਾ ਵਾਲਾ ਵਾ ਤੇ ਸੇਵਾ ਭਾਵਨਾ ਆਪਾਂ ਨੂੰ ਥੋੜ੍ਹੀ ਜਿਹੀ ਆਪਣਾ ਨੁਕਸਾਨ ਕਰਕੇ ਕਰਨੀ ਪੈਣੀ ਹੈ। ਅੱਜ ਤੋਂ ਪਹਿਲਾਂ ਲੋਕੀ ਸੇਵਾ ਭਾਵਨਾ ਕਰਦੇ ਸੀ, ਜਦੋਂ ਕਿਤੇ ਅੰਗਰੇਜ਼ਾਂ ਦਾ ਰਾਜ ਸੀ ਤੇ ਉਦੋਂ ਗੋਲੀਆਂ ਵੀ ਖਾਣੀਆਂ ਪੈਂਦੀਆਂ ਸੇਵਾ ਭਾਵਨਾ ਵਾਲੇ ਨੂੰ, ਉਦੋਂ ਬੜਾ ਕੁਝ ਹੁੰਦਾ ਸੀ। ਪਰ ਅੱਜ ਸੇਵਾ ਭਾਵਨਾ ਜਿਹੜੀ ਆ ਇੱਕ ਆਪਾਂ ਵਧੀਆ ਤੇ ਹਲਕੇ ਤਰੀਕੇ ਨਾਲ ਕਰ ਸਕਦੇ ਹਾਂ। ਇਹਦਾ ਪੁੰਨ ਤੁਹਾਨੂੰ ਇੰਨਾ ਕੁ ਮਿਲਣਾ ਵਾ ਕਿ ਆਉਣ ਵਾਲੇ ਸਮੇਂ 'ਚ ਮਿਲ ਪਤਾ ਲੱਗਣਾ ਵਾ ਵੀ ਅਸੀਂ ਜਿਹੜਾ ਇਹ ਕੰਮ ਕੀਤਾ ਸੀ, ਇਹਦੇ ਵਿੱਚ ਪਰਮਾਤਮਾ ਨੇ ਸਾਨੂੰ ਕਿੰਨਾ ਪੁੰਨ ਦਿੱਤਾ ਵਾ, ਕਿੰਨਾ ਸਾਡੇ ਨਾਲ ਪਰਮਾਤਮਾ ਹਮਦਰਦੀ ਰੱਖਦਾ।
ਆਪਾਂ ਮੈਂ ਆਮ ਆਦਮੀ ਪਾਰਟੀ ਤੋਂ ਆ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਗਲਤ ਕੰਮ ਹੁੰਦਾ ਹੋਵੇ, ਮੈਂ ਤੁਹਾਡੇ ਨਾਲ ਆ, ਮੈਂ ਉੱਥੇ ਵੀ ਉਹਨਾਂ ਦੇ ਬਰਖਲਾਫ ਖੜਾ ਹੋਊਂਗਾ। ਇਸ ਕਰਕੇ ਜਿੱਦਾਂ ਸਫਰੀ ਸਾਹਿਬ ਨੇ ਕਿਹਾ, ਕੋਈ ਦੁੱਧ ਗ- ਗਲਤ ਬਣਾਉਂਦਾ ਵਾ, ਕੋਈ ਹੋਰ ਮਤਲਬ ਚੀਜ਼ ਗਲਤ ਬਣਾਉਂਦਾ ਵਾ, ਕੋਈ ਵੀ ਗਲਤ ਕੰਮ ਕਰਦਾ ਵਾ, ਆਪਾਂ ਇੱਕ ਦੂਜੇ ਨੂੰ ਫੋਨ ਕਰਕੇ ਦਸ ਪੰਦਰਾਂ ਮਿੰਟ ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਵੀ ਕੋਈ ਬੰਦਾ ਗਲਤ ਕੰਮ ਕਰਦਾ, ਆਪਾਂ ਉਹਨੂੰ ਸਜ਼ਾ ਦਵਾ ਸਕਦੇ ਹਾਂ। ਸੋ ਮੈਂ ਵੀਰੋ ਇਹੋ ਹੀ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ ਹੈਗਾ ਤੇ ਤਗੜੇ ਹੋ ਕੇ ਇਸ ਕੰਮ ਦੇ ਵਿੱਚ ਵੜੋ ਔਰ ਆਪਣੀ ਜਿੱਤ ਹੋਏਗੀ। ਜੈ ਹਿੰਦ, ਜੈ ਭਾਰਤ।